ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਵੇਖ ਰਹੇ ਆਪ ਸਭ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਸਵਾਗਤ ਕਰਦੀ ਹਾਂ। ਸੋ ਖਬਰਾਂ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਅੱਜ ਦੀਆਂ ਅਹਿਮ ਸੁਰਖੀਆਂ ਤੇ। ਐਕਸ਼ਨ ਦੇ ਵਿੱਚ ਰਾਜ ਸਰਕਾਰਾਂ ਪਾਕ ਨਾਗਰਿਕਾਂ ਲਈ ਵਾਪਸ ਪਰਤਣ ਦਾ ਅੱਜ ਆਖਰੀ ਦਿਨ, ਅੱਜ ਹੀ ਛੱਡਣਾ ਪਵੇਗਾ ਭਾਰਤ। ਐਨਆਈਏ ਨੇ ਆਪਣੇ ਹੱਥਾਂ ਵਿੱਚ ਲਈ ਪਹਿਲਗਾਮ ਹਮਲੇ ਦੀ ਜਾਂਚ, ਐਨਆਈਏ ਟੀਮਾਂ ਦਹਿਸ਼ਤੀ ਹਮਲੇ ਵਾਲੀ ਥਾਂ ਤੇ ਮੌਜੂਦ ਸਬੂਤਾਂ ਦੀ ਭਾਲ ਤੇਜ਼। ਲੁਧਿਆਣਾ ਨਿਵਾਸੀਆਂ ਨੂੰ ਲੱਗਣਗੀਆਂ ਮੌਜਾਂ, ਜਲਦ ਤਿਆਰ ਹੋਣ ਜਾ ਰਿਹਾ ਹੈ ਹਲਵਾਰਾ ਏਅਰਪੋਰਟ। ਕੰਮਕਾਜ ਦਾ ਜਾਇਜ਼ਾ ਲੈਣ ਪਹੁੰਚੇ ਰਾਜ ਸਭਾ ਐਮਪੀ ਸੰਜੀਵ ਅਰੋੜਾ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੀ ਅਹਿਮ ਪ੍ਰੈਸ ਕਾਨਫਰੰਸ, ਯੁੱਧ ਨਸ਼ਾ ਵਿਰੁੱਧ ਮੁਹਿੰਮ ਬਾਰੇ ਦਿੱਤੀ ਜਾਣਕਾਰੀ, ਪੰਜਾਬ ਦੀ ਜਨਤਾ ਨੂੰ ਕੀਤਾ ਸੁਚੇਤ। ਹੁਣ ਖਬਰਾਂ ਵਿਸਥਾਰ ਦੇ ਨਾਲ। ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਪਾਕਿਸਤਾਨੀ ਨਾਗਰਿਕਾਂ ਨੂੰ ਉਹਨਾਂ ਦੇ ਦੇਸ਼ ਭੇਜਣ ਦਾ ਕੰਮ ਤੇਜ਼ੀ ਨਾਲ ਕੀਤਾ ਜਾ ਰਿਹਾ ਹੈ। ਕੇਂਦਰ ਸਰਕਾਰ ਦੇ ਹੁਕਮਾਂ ਦੀ ਪਾਲਣਾ ਕਰਦਿਆਂ ਕਈ ਰਾਜ ਸਰਕਾਰਾਂ ਨੇ ਆਪਣੇ ਰਾਜਾਂ ਦੇ ਵਿੱਚ ਮੌਜੂਦ ਪਾਕਿਸਤਾਨੀ ਨਾਗਰਿਕਾਂ ਨੂੰ ਵਾਪਸ ਪਾਕਿਸਤਾਨ ਭੇਜ ਦਿੱਤਾ ਹੈ। ਗ੍ਰਹਿ ਮੰਤਰੀ Amit Shah ਨੇ ਸਾਰੇ ਮੁੱਖ ਮੰਤਰੀਆਂ ਨੂੰ ਆਪਣੇ ਰਾਜਾਂ ਵਿੱਚ ਪਾਕਿਸਤਾਨੀਆਂ ਦੀ ਪਛਾਣ ਕਰਨ ਅਤੇ ਉਹਨਾਂ ਨੂੰ ਵਾਪਸ ਭੇਜਣ ਲਈ ਵੀ ਕਿਹਾ। ਪਾਕਿਸਤਾਨੀ ਨਾਗਰਿਕਾਂ ਲਈ ਵਾਪਸ ਪਰਤਣ ਦਾ ਅੱਜ ਆਖਰੀ ਦਿਨ ਹੈ। ਪਾਕਿਸਤਾਨੀ ਨਾਗਰਿਕਾਂ ਦੇ ਵੀਜ਼ੇ ਅੱਜ ਖਤਮ ਹੋ ਰਹੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਦੇ ਫੈਸਲੇ ਅਨੁਸਾਰ ਭਾਰਤ ਵੱਲੋਂ ਪਾਕਿਸਤਾਨੀ ਨਾਗਰਿਕਾਂ ਨੂੰ ਜਾਰੀ ਕੀਤੇ ਗਏ ਸਾਰੇ ਮੌਜੂਦਾ ਥੋੜ੍ਹੇ ਸਮੇਂ ਦੇ ਵੈਧ ਵੀਜ਼ੇ ਸਤਾਈ ਅਪ੍ਰੈਲ ਤੋਂ ਰੱਦ ਮੰਨੇ ਜਾਣਗੇ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਪਾਕਿਸਤਾਨੀ ਨਾਗਰਿਕਾਂ ਨੂੰ ਜਾਰੀ ਕੀਤੇ ਗਏ ਮੈਡੀਕਲ ਵੀਜ਼ੇ ਸਿਰਫ ਉਨੱਤੀ ਅਪ੍ਰੈਲ ਤੱਕ ਹੀ ਵੈਧ ਹੋਣਗੇ। ਅਜਿਹੀ ਸਥਿਤੀ ਵਿੱਚ ਭਾਰਤ ਵਿੱਚ ਮੌਜੂਦ ਸਾਰੇ ਪਾਕਿਸਤਾਨੀ ਨਾਗਰਿਕਾਂ ਨੂੰ ਤੁਰੰਤ ਪਾਕਿਸਤਾਨ ਵਾਪਸ ਜਾਣ ਲਈ ਕਿਹਾ ਗਿਆ ਹੈ। ਸੋ ਪਿਛਲੇ ਤਿੰਨ ਦਿਨਾਂ ਵਿੱਚ ਵਾਘਾ ਸਰਹੱਦ ਰਾਹੀਂ ਚਾਰ ਸੌ ਪੰਜਾਹ ਤੋਂ ਵੱਧ ਭਾਰਤੀ ਪਾਕਿਸਤਾਨ ਤੋਂ ਪਰਤ ਰਹੇ ਨੇ। ਉੱਤਰ ਪ੍ਰਦੇਸ਼ ਸਰਕਾਰ ਨੇ ਆਪਣੇ ਰਾਜ ਦੇ ਵਿੱਚ ਮੌਜੂਦ ਲਗਭਗ ਸਾਰੇ ਪਾਕਿਸਤਾਨੀ ਨਾਗਰਿਕਾਂ ਨੂੰ ਪਾਕਿਸਤਾਨ ਵਾਪਸ ਭੇਜ ਦਿੱਤਾ ਹੈ। ਡੀਜੀਪੀ ਪ੍ਰਸ਼ਾਂਤ ਕੁਮਾਰ ਨੇ ਸਪਸ਼ਟ ਕੀਤਾ ਹੈ ਕਿ ਭਾਰਤ ਸਰਕਾਰ ਅਤੇ ਉੱਤਰ ਪ੍ਰਦੇਸ਼ ਸਰਕਾਰ ਦੇ ਨਿਰਦੇਸ਼ਾਂ ਦੇ ਆਧਾਰ ਤੇ ਪਾਕਿਸਤਾਨੀ ਨਾਗਰਿਕਾਂ ਨੂੰ ਡਿਪੋਰਟ ਕਰਨ ਦੀ ਪ੍ਰਕਿਰਿਆ ਪੂਰੀ ਕਰ ਲਈ ਗਈ ਹੈ, ਜੋ ਵੱਖ-ਵੱਖ ਸ਼੍ਰੇਣੀਆਂ ਦੇ ਪਾਕਿਸਤਾਨੀ ਵੀਜ਼ੇ ਤੇ ਭਾਰਤ ਆਏ ਸਨ ਅਤੇ ਜਿਨ੍ਹਾਂ ਨੂੰ ਡਿਪੋਰਟ ਕਰਨ ਦੇ ਲਈ ਕਿਹਾ ਗਿਆ ਸੀ। ਉਹਨਾਂ ਕਿਹਾ ਹੈ ਕਿ ਇੱਕ ਪਾਕਿਸਤਾਨੀ ਨਾਗਰਿਕ ਅਜੇ ਵੀ ਬਚਿਆ ਹੈ ਜੋ ਤੀਹ ਅਪ੍ਰੈਲ ਨੂੰ ਪਾਕਿਸਤਾਨ ਵਾਪਸ ਚਲਾ ਜਾਏਗਾ। ਹੁਣ ਪਾਕਿਸਤਾਨੀ ਨਾਗਰਿਕਾਂ ਨੂੰ ਭਾਰਤੀ ਵੀਜ਼ਾ ਨਹੀਂ ਮਿਲੇਗਾ। ਅਟਾਰੀ ਵਾਘਾ ਸਰਹੱਦ ਬੰਦ ਕਰ ਦਿੱਤੀ ਗਈ ਹੈ। ਪਾਕਿਸਤਾਨੀ ਨਾਗਰਿਕਾਂ ਦੇ ਵੀਜ਼ੇ ਰੱਦ ਕਰ ਦਿੱਤੇ ਜਾਣਗੇ। ਵਿਦੇਸ਼ ਮੰਤਰਾਲੇ ਨੇ ਕਿਹਾ ਹੈ ਕਿ ਪਾਕਿਸਤਾਨ ਵਿੱਚ ਭਾਰਤੀ ਦੂਤਾਵਾਸ ਬੰਦ ਕਰ ਦੇਣਾ ਚਾਹੀਦਾ ਹੈ। ਪਾਕਿਸਤਾਨੀ ਡਿਪਲੋਮੈਟਾਂ ਨੂੰ ਇੱਕ ਹਫ਼ਤੇ ਦੇ ਅੰਦਰ ਦੇਸ਼ ਛੱਡ ਦੇਣਾ ਚਾਹੀਦਾ ਹੈ। ਸੋ ਤੁਹਾਨੂੰ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਹਰ ਕੋਈ ਡਰਿਆ ਹੋਇਆ ਹੈ। ਇਸ ਹਮਲੇ ਵਿੱਚ ਛੱਬੀ ਲੋਕਾਂ ਦੀ ਮੌਤ ਹੋ ਗਈ ਅਤੇ ਕਈ ਜ਼ਖਮੀ ਹੋਏ।
ਕੌਮੀ ਜਾਂਚ ਏਜੰਸੀ ਨੇ ਕੇਂਦਰੀ ਗ੍ਰਹਿ ਮੰਤਰਾਲੇ ਦੇ ਹੁਕਮਾਂ ਮਗਰੋਂ ਪਹਿਲਗਾਮ ਦਹਿਸ਼ਤੀ ਹਮਲੇ ਦੀ ਜਾਂਚ ਰਸਮੀ ਤੌਰ ਤੇ ਆਪਣੇ ਹੱਥਾਂ ਵਿੱਚ ਲੈ ਲਈ ਹੈ। ਮੰਗਲਵਾਰ ਨੂੰ ਹੋਈ ਇਸ ਦਹਿਸ਼ਤੀ ਹਮਲੇ ਵਿੱਚ ਛੱਬੀ ਵਿਅਕਤੀਆਂ ਦੀ ਗੋਲੀ ਮਾਰ ਕੇ ਬੇਰਹਿਮੀ ਦੇ ਨਾਲ ਹੱਤਿਆ ਕੀਤੀ ਗਈ ਸੀ। ਐਨਆਈਏ ਟੀਮਾਂ ਬੁੱਧਵਾਰ ਤੋਂ ਦਹਿਸ਼ਤੀ ਹਮਲੇ ਵਾਲੀ ਥਾਂ ਤੇ ਮੌਜੂਦ ਨੇ ਤੇ ਟੀਮਾਂ ਨੇ ਸਬੂਤਾਂ ਦੀ ਭਾਲ ਤੇਜ਼ ਕਰ ਦਿੱਤੀ ਹੈ। ਅੱਤਵਾਦ ਵਿਰੋਧੀ ਏਜੰਸੀ ਦੇ ਇੱਕ ਆਈਜੀ, ਡੀਆਈਜੀ ਅਤੇ ਐਸਪੀ ਦੀ ਨਿਗਰਾਨੀ ਹੇਠ ਟੀਮਾਂ ਉਹਨਾਂ ਚਸ਼ਮਦੀਦਾਂ ਤੋਂ ਪੁੱਛ ਪੜਤਾਲ ਕਰ ਰਹੀਆਂ ਨੇ, ਜਿਨ੍ਹਾਂ ਸ਼ਾਂਤ ਅਤੇ ਸੁੰਦਰ ਬੈਸਰਨ ਘਾਟੀ ਵਿੱਚ ਆਪਣੀਆਂ ਅੱਖਾਂ ਦੇ ਸਾਹਮਣੇ ਭਿਆਨਕ ਹਮਲੇ ਨੂੰ ਵਾਪਰਦੇ ਹੋਏ ਵੇਖਿਆ ਸੀ। ਚਸ਼ਮਦੀਦਾਂ ਤੋਂ ਕਸ਼ਮੀਰ ਵਿੱਚ ਸਭ ਤੋਂ ਭਿਆਨਕ ਅੱਤਵਾਦੀ ਹਮਲਿਆਂ ਵਿੱਚੋਂ ਇੱਕ ਦਾ ਕਾਰਨ ਬਣਨ ਵਾਲੀਆਂ ਘਟਨਾਵਾਂ ਦੇ ਕ੍ਰਮ ਨੂੰ ਇਕੱਠਾ ਕਰਨ ਦੇ ਲਈ ਬਾਰੀਕੀ ਦੇ ਨਾਲ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਐਨਆਈਏ ਟੀਮਾਂ ਵੱਲੋਂ ਹਮਲੇ ਵਿੱਚ ਸ਼ਾਮਲ ਦਹਿਸ਼ਤਗਰਦਾਂ ਦਾ ਪੂਰਾ ਖੋਜ ਲਗਾਉਣ ਦੇ ਲਈ ਬੈਸਰਨ ਵਾਦੀ ਦੇ ਪ੍ਰਵੇਸ਼ ਅਤੇ ਨਿਕਾਸ ਬਿੰਦੂਆਂ ਦੀ ਬਾਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਟੀਮਾਂ ਫੋਰੈਂਸਿਕ ਅਤੇ ਹੋਰ ਮਾਹਰਾਂ ਦੀ ਸਹਾਇਤਾ ਦੇ ਨਾਲ ਪੂਰੇ ਖੇਤਰ ਦੀ ਮੁਕੰਮਲ ਜਾਂਚ ਕਰ ਰਹੀਆਂ ਨੇ ਤਾਂ ਜੋ ਉਸ ਅੱਤਵਾਦੀ ਸਾਜ਼ਿਸ਼ ਦਾ ਪਰਦਾਫਾਸ਼ ਕੀਤਾ ਜਾ ਸਕੇ, ਜਿਸ ਨੇ ਪੂਰੇ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਇਸ ਮਾਮਲੇ ਨੂੰ ਅਧਿਕਾਰਤ ਤੌਰ ਤੇ ਆਪਣੇ ਹੱਥ ਵਿੱਚ ਲੈਣ ਤੋਂ ਪਹਿਲਾਂ ਐਨਆਈਏ ਜੰਮੂ ਕਸ਼ਮੀਰ ਪੁਲਿਸ ਨੂੰ ਜਾਂਚ ਵਿੱਚ ਸਹਿਯੋਗ ਕਰ ਰਹੀ ਸੀ। ਹਮਲੇ ਦੇ ਵਿੱਚ ਸ਼ਾਮਲ ਦੱਸੇ ਜਾਣ ਵਾਲੇ ਮਸ਼ਕੂਕ ਦਹਿਸ਼ਤਗਰਦਾਂ ਦੀ ਭਾਲ ਲਈ ਫੌਜ ਵੱਲੋਂ ਪੀਰ ਪੰਜਾਲ ਰੇਂਜ ਦੇ ਉੱਚੇ ਇਲਾਕਿਆਂ ਵਿੱਚ ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ। ਜੰਮੂ ਕਸ਼ਮੀਰ ਪੁਲਿਸ ਨੇ ਤਿੰਨ ਮਸ਼ਕੂਕ ਦਹਿਸ਼ਤਗਰਦਾਂ ਦੇ ਸਕੈਚ ਜਾਰੀ ਕੀਤੇ ਸਨ, ਜਿਨ੍ਹਾਂ ਨੂੰ ਹਮਲਿਆਂ ਦੇ ਵਿੱਚ ਸ਼ਾਮਲ ਮੰਨਿਆ ਜਾ ਰਿਹਾ ਹੈ। ਹਾਲਾਂਕਿ ਉਹਨਾਂ ਦੀ ਸਹੀ ਗਿਣਤੀ ਅਤੇ ਕੀ ਜਿਨ੍ਹਾਂ ਨੇ ਸਕੈਚ ਜਾਰੀ ਕੀਤੇ ਗਏ ਨੇ ਉਹ ਅਸਲ ਵਿੱਚ ਹਮਲੇ ਵਿੱਚ ਸ਼ਾਮਲ ਸਨ, ਇਸ ਬਾਰੇ ਕੋਈ ਸਪਸ਼ਟਤਾ ਨਹੀਂ ਹੈ। ਅਧਿਕਾਰੀਆਂ ਨੇ ਦੱਸਿਆ ਹੈ ਕਿ ਐਨਆਈਏ ਦੀ ਟੀਮ ਬੁੱਧਵਾਰ ਤੋਂ ਹੀ ਹਮਲੇ ਵਾਲੀ ਥਾਂ ਤੇ ਡੇਰਾ ਲਗਾ ਕੇ ਬੈਠੀ ਹੈ ਅਤੇ ਸਬੂਤਾਂ ਦੀ ਭਾਲ ਤੇਜ਼ ਕਰ ਦਿੱਤੀ ਹੈ। ਕੇਂਦਰੀ ਗ੍ਰਹਿ ਮੰਤਰਾਲੇ ਦੇ ਹੁਕਮਾਂ ਤੋਂ ਬਾਅਦ ਐਨਆਈਏ ਨੇ ਪਹਿਲਗਾਮ ਅੱਤਵਾਦੀ ਹਮਲੇ ਦੇ ਮਾਮਲੇ ਦੀ ਜਾਂਚ ਆਪਣੇ ਹੱਥਾਂ ਵਿੱਚ ਲੈ ਲਈ ਹੈ। ਸੋ ਅਨੰਤਨਾਗ ਜ਼ਿਲ੍ਹੇ ਦੇ ਪਹਿਲਗਾਮ ਦੇ ਉੱਪਰਲੇ ਹਿੱਸੇ ਦੇ ਵਿੱਚ ਸਥਿਤ ਇੱਕ ਪ੍ਰਸਿੱਧ ਸੈਰ ਸਪਾਟਾ ਸਥਾਨ ਬੈਸਰਨ ਵਿਖੇ ਮੰਗਲਵਾਰ ਨੂੰ ਇੱਕ ਅੱਤਵਾਦੀ ਹਮਲੇ ਵਿੱਚ ਘੱਟੋ-ਘੱਟ ਛੱਬੀ ਲੋਕ ਦੀ ਮੌਤ ਹੋਈ ਹੈ, ਜਿਨ੍ਹਾਂ ਵਿੱਚ ਕਾਫੀ ਜ਼ਿਆਦਾ ਸੈਲਾਨੀ ਜ਼ਖਮੀ ਵੀ ਹੋਏ ਨੇ। ਰਾਜ ਸਭਾ ਮੈਂਬਰ ਸੰਜੀਵ ਅਰੋੜਾ ਲੁਧਿਆਣਾ ਪਹੁੰਚੇ, ਜਿੱਥੇ ਉਹਨਾਂ ਨੇ ਲੁਧਿਆਣਾ ਵਾਸੀਆਂ ਨੂੰ ਵੱਡੀ ਖੁਸ਼ਖਬਰੀ ਦਿੱਤੀ ਹੈ। ਉਹਨਾਂ ਜਾਣਕਾਰੀ ਦਿੰਦੇ ਦੱਸਿਆ ਕਿ ਹਲਵਾਰਾ ਹਵਾਈ ਅੱਡੇ ਤੋਂ ਲੁਧਿਆਣਾ ਨੂੰ ਘਰੇਲੂ ਅਤੇ ਅੰਤਰਰਾਸ਼ਟਰੀ ਸਥਾਨਾਂ ਨਾਲ ਜੋੜਨ ਵਾਲੀਆਂ ਉਡਾਣਾਂ ਜਲਦੀ ਹੀ ਇੱਕ ਹਕੀਕਤ ਬਣ ਰਹੀ ਹੈ। ਉਹਨਾਂ ਐਲਾਨ ਕੀਤਾ ਹੈ ਕਿ ਹਵਾਈ ਅੱਡੇ ਤੇ ਸਿਵਲ ਕੰਮ ਲਗਭਗ ਪੂਰਾ ਹੋ ਚੁੱਕਿਆ ਹੈ, ਸਿਰਫ ਕੁਝ ਰਸਮੀ ਕਾਰਵਾਈਆਂ ਪੂਰੀਆਂ ਹੋਣੀਆਂ ਬਾਕੀ ਨੇ। ਅੱਜ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਲੁਧਿਆਣਾ ਪਹੁੰਚੇ ਤੇ ਹਲਵਾਰਾ ਹਵਾਈ ਅੱਡੇ ਦੇ ਕੰਮਕਾਜ ਦਾ ਜਾਇਜ਼ਾ ਲਿਆ। ਉਹਨਾਂ ਦੱਸਿਆ ਹੈ ਕਿ ਸ਼ੁਰੂ ਦੇ ਵਿੱਚ ਚੈੱਕ ਇਨ ਹਲਵਾਰਾ ਵਿਖੇ ਹੋਵੇਗਾ, ਜਦੋਂ ਕਿ ਇਮੀਗ੍ਰੇਸ਼ਨ ਅਤੇ ਕਸਟਮ ਸੇਵਾਵਾਂ ਦਿੱਲੀ ਵਿੱਚ ਸੰਭਾਲੀ ਜਾਣਗੀਆਂ। ਇਹ ਸੇਵਾਵਾਂ ਹਲਵਾਰਾ ਵਿਖੇ ਸ਼ੁਰੂ ਕੀਤੀ ਜਾਣਗੀਆਂ, ਕਿਉਂਕਿ ਸਮੇਂ ਦੇ ਨਾਲ ਯਾਤਰੀਆਂ ਦੀ ਆਵਾਜਾਈ ਵੱਧਦੀ ਹੈ।
ਪੱਚੀ ਸਾਲ ਦਾ ਜੇ ਤੁਸੀਂ ਗੂਗਲ ਵੀ ਕਰ ਲੋਗੇ ਨਾ, ਪੱਚੀ ਸਾਲ ਪਹਿਲਾਂ ਇੱਕ ਖਬਰ ਮਿਲ ਜਾਂਦੀ ਟ੍ਰਿਬਿਊਨ ਦੀ ਕਿ ਹਲਵਾਰਾ ਏਅਰਪੋਰਟ ਦੀਆਂ ਗੱਲਾਂ ਚੱਲ ਰਹੀਆਂ ਸੀ। ਫਿਰ ਵਿੱਚੋਂ ਕਦੀ ਲਾਡੋਵਾਲ ਲੈ ਗਏ ਕਿ ਜੀ ਹੁਣ ਉੱਥੇ ਏਅਰਪੋਰਟ ਬਣੂ। ਜਦੋਂ ਉੱਥੇ ਦੀਆਂ ਜਗ੍ਹਾ ਵੇਚ-ਬੂਚ ਲਈਆਂ ਲੋਕਾਂ ਨੇ, ਪਹਿਲਾਂ ਖਰੀਦ ਲੀਆਂ, ਫਿਰ ਵੇਚ ਲੀਆਂ, ਫਿਰ ਹਲਵਾਰਾ ਆ ਗਿਆ। ਸੋ ਇਹ ਢਾਈ ਸਾਲਾਂ ਵਿੱਚ ਏਅਰਪੋਰਟ ਜਿਹੜਾ ਬਣਿਆ, ਇਹਦਾ ਮੈਂ ਸ਼ੁਕਰੀਆ ਅਦਾ ਕਰਦਾ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਸਾਹਿਬ ਕੇਜਰੀਵਾਲ ਜੀ ਦਾ ਔਰ ਮਾਨਯੋਗ ਮੁੱਖ ਮੰਤਰੀ ਬਲ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਹਿੰਮਤ ਮਾਰ ਕੇ ਸਾਨੂੰ ਏਅਰਪੋਰਟ ਬਣਨ ਲਈ ਪੈਸੇ ਸੈਂਕਸ਼ਨ ਕਰਤੇ। ਪੰਜਾਹ ਕਰੋੜ ਰੁਪਇਆ ਇਹਨਾਂ ਨੇ ਗਿਆਰ੍ਹਵੇਂ ਮਹੀਨੇ ਬਾਈ ਵਿੱਚ ਸੈਂਕਸ਼ਨ ਕੀਤੇ ਜਿਹੜੇ ਮੀਟਿੰਗ ਵਿੱਚ। ਉਹਦੇ ਵਿੱਚ ਕੁਝ ਹਿੱਸਾ ਗਲਾਡਾ ਨੇ ਦਿੱਤਾ, ਕੁਝ ਹਿੱਸਾ ਫਾਈਨੈਂਸ ਡਿਪਾਰਟਮੈਂਟ ਨੇ ਦਿੱਤਾ, ਮਤਲਬ ਸਟੇਟ ਗਵਰਨਮੈਂਟ ਨੇ ਦਿੱਤਾ, ਔਰ ਉਹਦੇ ਕਰਕੇ ਅੱਜ ਇਹ ਅਸਲੀਅਤ ਹੋ ਗਈ ਹੈ ਹਲਵਾਰਾ ਏਅਰਪੋਰਟ। ਹੁਣ ਸਿਰਫ ਸਤਾਈ ਤਰੀਕ ਨੂੰ ਏਅਰਪੋਰਟ ਅਥਾਰਟੀ ਵਾਲੇ ਆਏ ਸੀ, ਇੰਸਪੈਕਸ਼ਨ ਕਰ ਗਏ ਆ ਇੱਕ। ਤੀਹ ਤਰੀਕ ਨੂੰ ਦੁਬਾਰਾ ਮੀਟਿੰਗ ਹੈ ਐਸਏ ਤੀਹ ਨੂੰ, ਬੁੱਧਵਾਰ ਹੋ ਗਿਆ ਮੇਰੇ ਖਿਆਲ ਤੀਹ। ਔਰ ਜਦੋਂ ਏਅਰਪੋਰਟ ਅਥਾਰਟੀ ਵਾਲੇ ਇਹਨੂੰ ਇਹਦਾ ਹੈਂਡਓਵਰ ਲੈ ਲੈਣਗੇ, ਉਸ ਤੋਂ ਬਾਅਦ ਏਅਰ ਇੰਡੀਆ ਵਾਲੇ ਆਪਣੇ ਆਪਰੇਸ਼ਨ ਚਾਲੂ ਕਰਨ ਲਈ ਆਫਿਸਿਸ ਬਣਾਉਣੇ, ਸਟਾਫ ਭੇਜਣਾ, ਉਹ ਸਾਰਾ ਪ੍ਰੋਸੈਸ ਚਾਲੂ ਹੋ ਜਾਏਗਾ।
ਅਰੋੜਾ ਨੇ ਸਪਸ਼ਟ ਕੀਤਾ ਹੈ ਅਤੇ ਪ੍ਰੋਜੈਕਟ ਦੀ ਮਹੱਤਤਾ ਤੇ ਚਾਨਣਾ ਪਾਇਆ ਅਤੇ ਇਸ ਨੂੰ ਲੁਧਿਆਣਾ ਅਤੇ ਪੰਜਾਬ ਦੇ ਲਈ ਇੱਕ ਵੱਡਾ ਆਰਥਿਕ ਉਤਪ੍ਰੇਰਕ ਕਿਹਾ ਹੈ। ਉਹਨਾਂ ਕਿਹਾ ਕਿ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕ ਸੁਪਨਮਈ ਪ੍ਰੋਜੈਕਟ ਹੈ ਅਤੇ ਇਸ ਨਾਲ ਇਸ ਖੇਤਰ ਨੂੰ ਬਹੁਤ ਫਾਇਦਾ ਹੋਵੇਗਾ। ਅੱਜ ਪੰਜਾਬ ਦੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਫਿਰੋਜ਼ਪੁਰ ਪਹੁੰਚੇ, ਜਿੱਥੇ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਚਲਾਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸੰਬੰਧੀ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ। ਮੰਤਰੀ ਡਾਕਟਰ ਬਲਬੀਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਚਲਾਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਸ਼ਾਨਦਾਰ ਨਤੀਜੇ ਸਾਹਮਣੇ ਆ ਰਹੇ ਨੇ, ਕਿਉਂਕਿ ਇਸ ਦੇ ਨਾਲ ਨਸ਼ੇ ਛੱਡਣ ਵਾਲੇ ਸਾਹਮਣੇ ਆਉਣ ਲੱਗੇ ਨੇ ਤੇ ਇਹ ਯੁੱਧ ਨਸ਼ਿਆਂ ਤੇ ਤਸਕਰਾਂ ਲਈ ਆਫਤ ਬਣ ਗਿਆ। ਸਿਹਤ ਮੰਤਰੀ ਨੇ ਹਦਾਇਤ ਕੀਤੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪਿਛਲੇ ਦਿਨੀ ਯੁੱਧ ਨਸ਼ਿਆਂ ਵਿਰੁੱਧ ਤਹਿਤ ਸਮੂਹ ਡੀਸੀਜ਼ ਤੇ ਐਸਐਸਪੀਜ਼ ਤੇ ਸਿਵਲ ਸਰਜਨਾਂ ਨੂੰ ਨਸ਼ਾ ਮੁਕਤੀ ਕੇਂਦਰਾਂ ਦੇ ਬੁਨਿਆਦੀ ਢਾਂਚੇ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਦਿੱਤੀਆਂ ਹਦਾਇਤਾਂ ਮੁਤਾਬਕ ਕੋਈ ਢਿੱਲ ਮੱਠ ਨਾ ਵਰਤੀ ਜਾਵੇ। ਸੋ ਉਹਨਾਂ ਅੱਗੇ ਇਹ ਵੀ ਕਿਹਾ ਕਿ ਸਕੂਲੀ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਸਿੱਖਿਆ ਮੁਹਿੰਮ ਵੀ ਚਲਾਈ ਜਾ ਰਹੀ ਹੈ ਅਤੇ ਬੱਚਿਆਂ ਲਈ ਐਨਰਜੀ ਡਰਿੰਕਸ ਤੇ ਬੈਨ ਕੀਤਾ ਗਿਆ ਹੈ ਅਤੇ ਪਿੰਡਾਂ ਵਿੱਚ ਸਕੂਲਾਂ ਦੇ ਪੰਜਾਹ ਮੀਟਰ ਦੇ ਘੇਰੇ ਤੇ ਸ਼ਹਿਰਾਂ ਦੇ ਵਿੱਚ ਸੌ ਮੀਟਰ ਘੇਰੇ ਦੇ ਅੰਦਰ ਐਨਰਜੀ ਡਰਿੰਕਸ ਨਹੀਂ ਵਿਕ ਸਕਣਗੇ।
ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਸੀਗਾ ਉਹ ਪੰਜਾਬ ਦੇ ਲੋਕਾਂ ਨਾਲ ਇੱਕ ਹੋਰ ਜਿਹੜੀ ਗਰੰਟੀ ਆ ਉਹ ਪੂਰੀ ਕੀਤੀ ਹੈ ਜੀ, ਕਿ ਆਪਾਂ ਜਿਹੜਾ ਯੁੱਧ ਨਸ਼ੇ ਵਿਰੁੱਧ, ਕਿ ਪੰਜਾਬ ਦਾ ਜਿਹੜਾ ਨਸ਼ਾ ਹੈਗਾ ਉਹਨੂੰ ਜੜੋਂ ਖਤਮ ਕਰਨਾ ਜੀ। ਉਹਦੇ ਵਾਸਤੇ ਜਿਹੜੀ ਅਸੀਂ ਸਾਰੀ ਉਹਨਾਂ ਦੀ ਟੀਮ ਬੈਠੇ ਆ ਜੀ, ਆਪਣੇ ਕਟਾਰੀਆ ਸਾਹਿਬ ਜੀ, ਸਰਾਰੀ ਜੀ ਔਰ ਭੁੱਲਰ ਸਾਹਿਬ ਤੇ ਦਈਆ ਜੀ, ਸਾਰੇ ਜਿੰਨੇ ਸਾਡੇ ਐਮਐਲਏ, ਇਹ ਅਸੀਂ ਪੰਜ ਬੰਦੇ ਉਹਨਾਂ ਦੀ ਟੀਮ ਹੈ ਜੀ, ਜਿਹੜੇ ਫੀਲਡ ਟੀਮ ਕਹਿ ਲਓ ਤੁਸੀਂ, ਜਿਹੜੇ ਫੁੱਟ ਸੋਲਜਰ ਕਹਿ ਲਓ, ਇਨਫੈਂਟਰੀ ਕਹਿ ਲਓ, ਔਰ ਸਾਰੇ ਅਫਸਰ ਸਾਹਿਬਾਨ ਔਰ ਸਾਰਾ ਸਮਾਜ ਦਾ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਔਰ ਇਹਦੇ 'ਚ ਅਸੀਂ ਦੋ ਤਿੰਨ ਕੰਮ ਕਰ ਰਹੇ ਹਾਂ ਜੀ। ਇੱਕ ਤਾਂ ਜਿਹੜਾ ਬੰਦਾ ਵੀ ਨਸ਼ਾ ਕਰਦਾ ਉਹਨੂੰ ਦਵਾਈ ਲੈਣ 'ਚ ਕੋਈ ਦਿੱਕਤ ਨਾ ਹੋਵੇ, ਪਹਿਲਾ ਕੰਮ ਸਾਡਾ ਇਹ ਆ। ਦੂਜਾ ਹੈਗਾ ਕਿ ਅਸੀਂ ਜਿਹੜੀ ਆਪਣੀ ਬੈੱਡ ਕਪੈਸਿਟੀ ਆ, ਤੁਹਾਡੇ ਡੇਢ ਸੌ ਸੀ ਸਿਰਫ, ਹੁਣ ਅਸੀਂ ਚਾਰ ਸੌ ਪਚਾਸੀ ਕਰਤੀ ਆ ਜੀ ਵਧਾ ਕੇ ਉਹਨੂੰ। ਕਰਨ ਵਾਲੇ ਆ ਉਹਨਾਂ ਦੇ ਨਾਲ, ਉਹਨਾਂ ਦੇ ਪਰਿਵਾਰ ਨਾਲ, ਉਹਨਾਂ ਦੀਆਂ ਉਹਨਾਂ ਦੀਆਂ ਮਾਂ ਭੈਣ ਨਾਲ, ਬਾਪੂ ਨਾਲ, ਦਾਦਾ ਦਾਦੀ ਨਾਲ ਸਾਨੂੰ ਹਮਦਰਦੀ ਆ, ਤੇ ਉਹਨਾਂ ਨੂੰ ਅਸੀਂ ਨਸ਼ੇ 'ਚੋਂ ਕੱਢ ਕੇ ਉਹਨਾਂ ਨੂੰ ਪਹਿਲਾਂ ਗੋਲੀਆਂ ਤੇ ਫਿਰ ਗੋਲੀਆਂ ਛੁਡਾ ਕੇ ਤੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ ਅਸੀਂ, ਚਾਹੇ ਖੇਤੀ ਤੇ ਖੇਤੀਬਾੜੀ ਤੇ ਆਧਾਰਿਤ ਹੋਵੇ, ਕੰਪਿਊਟਰ ਦੇ ਆਧਾਰਿਤ ਹੋਵੇ, I T I ਦੇ ਆਧਾਰਿਤ ਹੋਵੇ। ਤੇ ਅਸੀਂ ਸਾਡੀ ਕੋਸ਼ਿਸ਼ ਹੈ ਵੀ ਉਹਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਕੋਈ ਨਾ ਕੋਈ ਕੰਮ ਉਹਨੂੰ, ਚਾਹੇ ਕੋਈ ਇਸੇ ਤਰ੍ਹਾਂ ਇੱਕ ਐਨਰਜੀ ਡਰਿੰਕ ਹੈ ਜੀ, ਮੈਂ ਪੰਜਾਬ 'ਚ ਬੈਨ ਕਰਤੀ ਆ, ਉਹ ਸਾਰਿਆਂ ਨੂੰ ਦੱਸੋ ਉਹ ਵੀ ਕਿਸੇ ਸਕੂਲ 'ਚ ਨਹੀਂ ਰੱਖਣੀ, ਸਕੂਲ ਦੇ ਪੰਜਾਹ ਮੀਟਰ ਸ਼ਹਿਰ ਵਿੱਚ ਤੇ ਸੌ ਮੀਟਰ ਪਿੰਡ ਦੇ ਉਹਦੇ ਦਾਇਰੇ 'ਚ ਨਹੀਂ ਰੱਖਣੀ। ਅਠਾਰਾਂ ਸਾਲ ਦੇ ਬੱਚਿਆਂ ਤੱਕ ਮੈਂ ਬੈਨ ਕਰਤੀ ਆ। ਕਾਲਜਾਂ ਵਾਸਤੇ, ਪੇਰੈਂਟਸ ਵਾਸਤੇ ਐਡਵਾਈਜ਼ਰੀ ਆ ਵੀ ਘਰੇ ਵੀ ਨਾ ਰੱਖੋ, ਉਹਦੇ 'ਚ ਕੈਫੀਨ ਬਹੁਤ ਹੁੰਦੀ ਹੈ, ਸਟਿੰਗ ਆਉਂਦੀ ਹੈ ਇੱਕ ਤੁਹਾਡੇ, ਰੈੱਡ ਬੁੱਲ ਆਉਂਦੀ ਹੈ, ਇੱਕ ਹੈਲ ਆਉਂਦੀ ਹੈ, ਉਹ ਹੈ ਹੀ ਹੈਲ ਹੈ, ਉਹ ਮਤਲਬ ਇਹ ਬਹੁਤ ਹਾਰਮਫੁੱਲ ਹੈ ਬੱਚਿਆਂ ਵਾਸਤੇ।
ਸਿਹਤ ਮੰਤਰੀ ਨੇ ਜ਼ਿਲ੍ਹਾਵਾਰ ਪ੍ਰਗਤੀ ਦਾ ਜਾਇਜ਼ਾ ਲੈਂਦਿਆਂ ਦੱਸਿਆ ਹੈ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਨਸ਼ਾ ਛੱਡਣ ਵਾਲਿਆਂ ਲਈ ਜਿੱਥੇ-ਜਿੱਥੇ ਦਵਾਈਆਂ ਜਾਂ ਕੋਈ ਹੋਰ ਸਹੂਲਤਾਵਾਂ ਦੀ ਲੋੜ ਹੈ, ਉਹ ਸਰਕਾਰ ਦੇ ਵੱਲੋਂ ਪ੍ਰਦਾਨ ਕੀਤੀ ਜਾਏਗੀ। ਡਾਕਟਰ ਬਲਬੀਰ ਸਿੰਘ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਨੇ ਨਸ਼ੇ ਛੱਡਣ ਵਾਲਿਆਂ ਨੂੰ ਰੋਜ਼ਗਾਰ ਨਾਲ ਜੋੜਨ ਦੇ ਲਈ ਵਿਸ਼ੇਸ਼ ਉਪਰਾਲੇ ਕੀਤੇ ਨੇ ਤਾਂ ਕਿ ਅਜਿਹੇ ਲੋਕਾਂ ਨੂੰ ਉਹਨਾਂ ਦੀ ਯੋਗਤਾ ਮੁਤਾਬਕ ਹੁਨਰਮੰਦ ਕਰਕੇ ਰੋਜ਼ਗਾਰ ਮੁਹੱਈਆ ਕਰਵਾਇਆ ਜਾ ਸਕੇ। ਹਰੇਕ ਪਿੰਡ ਵਿੱਚ ਖੇਡ ਦੇ ਮੈਦਾਨ, ਲਾਇਬ੍ਰੇਰੀਆਂ ਤੇ ਜਿਮ ਸਮੇਤ ਹੁਨਰ ਵਿਕਾਸ ਸੈਂਟਰ ਬਣਾਏ ਜਾ ਰਹੇ ਨੇ। ਪੰਜਾਬ ਦੇ ਐਨ ਆਰ I ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਦਾਣਾ ਮੰਡੀ ਭਗਤਾ ਵਿਖੇ ਕਣਕ ਦੀ ਚੱਲ ਰਹੀ ਖਰੀਦ ਪ੍ਰਕਿਰਿਆ, ਮੰਡੀ ਵਿੱਚ ਲੱਗੇ ਕਣਕ ਦੇ ਢੇਰਾਂ ਦੀ ਲਿਫਟਿੰਗ ਦਾ ਜਾਇਜ਼ਾ ਲਿਆ। ਇਸ ਦੌਰਾਨ ਉਹਨਾਂ ਨੇ ਕਿਸਾਨਾਂ, ਆੜ੍ਹਤੀਆਂ ਅਤੇ ਮਜ਼ਦੂਰਾਂ ਦੇ ਨਾਲ ਗੱਲਬਾਤ ਕਰਕੇ ਮੰਡੀ ਵਿੱਚ ਚੱਲ ਰਹੀ ਕਣਕ ਦੀ ਖਰੀਦ ਬਾਰੇ ਜਾਣਕਾਰੀ ਹਾਸਲ ਕੀਤੀ ਅਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ। ਮੰਤਰੀ ਧਾਲੀਵਾਲ ਨੇ ਜਾਣਕਾਰੀ ਦਿੰਦੇ ਆਖਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਸੂਬਾ ਸਰਕਾਰ ਕਿਸਾਨਾਂ ਨੂੰ ਹਰ ਸੰਭਵ ਮਦਦ ਪ੍ਰਦਾਨ ਕਰਨ ਲਈ ਵਚਨਬੱਧ ਹੈ ਅਤੇ ਕਿਸੇ ਵੀ ਕਿਸਾਨ, ਮਜ਼ਦੂਰ ਜਾਂ ਕਮਿਸ਼ਨ ਏਜੰਟ ਨੂੰ ਮੰਡੀਆਂ ਦੇ ਵਿੱਚ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਏਗੀ।
ਆਪਾਂ ਸਾਡੀ ਅੰਮ੍ਰਿਤਸਰ ਦੀ ਸਭ ਤੋਂ ਵੱਡੀ ਇਹ ਸਾਡੀ ਦਾਣਾ ਮੰਡੀ ਹੈ ਭਗਤਾ, ਤੇ ਕੱਲ ਬੀਤੇ ਕੱਲ ਅਖਬਾਰ ਦੇ ਵਿੱਚ ਖਬਰ ਲੱਗੀ ਸੀਗੀ ਕਿ ਲਿਫਟਿੰਗ ਨਹੀਂ ਹੋ ਰਹੀ, ਬਟ ਕੱਲ ਹੀ ਡੀਸੀ ਸਾਹਿਬ ਨੇ ਮੀਟਿੰਗ ਕਰਕੇ ਸਾਰੇ ਪ੍ਰਬੰਧ ਕੀਤੇ। ਕੱਲ ਸ਼ਾਮੀ ਵੀ ਮੀਟਿੰਗ ਹੋਈ ਆ, ਕੱਲ ਸਵੇਰੇ ਵੀ ਹੋਈ ਆ, ਤੇ ਅੱਜ ਮੈਂ ਇਹੀ ਅਫਸਰਾਂ ਨੂੰ ਨਾਲ ਲੈ ਕੇ ਦੇਖਣ ਆਇਆ ਸੀ ਔਰ ਮੈਂ ਇਹਨਾਂ ਨੂੰ ਹਦਾਇਤ ਕੀਤੀ ਆ ਵੀ ਇਹਨੂੰ ਸਾਰੀ ਮੰਡੀ ਦੇ ਵਿੱਚੋਂ ਜਿੰਨੀ ਕਣਕ ਇਹਨੂੰ ਦੋ ਦਿਨ ਦੇ ਵਿੱਚ ਵਿੱਚ ਜਿਹੜਾ ਸਾਰਾ ਚੁੱਕੋ, ਇਹਨੂੰ ਖਾਲੀ ਕਰੋ। ਔਰ ਇਹਨਾਂ ਦੇ ਨਾਂ ਚੁੱਕਣ ਕਰਕੇ, ਸਾਡੀਆਂ ਏਜੰਸੀਆਂ ਦੇ ਨਾਂ ਚੁੱਕਣ ਕਰਕੇ ਮਤਲਬ ਜਿਹੜਾ ਪ੍ਰਾਈਵੇਟ ਖਰੀਦ ਜਿਹੜੀ ਉਹ ਇੱਥੇ ਜ਼ਿਆਦੀ ਹੋ ਗਈ ਤੇ ਸਾਡੀ ਸਰਕਾਰੀ ਖਰੀਦ ਜਿਹੜੀ ਘਟੀ। ਇਸ ਕਰਕੇ ਮੈਂ ਇਹਨਾਂ ਨੂੰ ਹਦਾਇਤ ਕਰਤੀ ਹੈ ਵੀ ਇਹਨਾਂ ਨੂੰ ਤੁਰੰਤ ਜਿਹੜਾ ਚੁੱਕ ਕੇ ਮੰਡੀ ਖਾਲੀ ਕਰੋ, ਕਿਉਂਕਿ ਸਾਡੀ ਖਰੀਦ ਵੀ ਵਧੇ, ਸਾਡੇ ਕੋਲ ਵੱਧ ਲੋਕ ਆਉਣ, ਕਿਉਂਕਿ ਲਿਫਟਿੰਗ ਕਰਕੇ ਆੜ੍ਹਤੀ ਦੀ ਕੋਸ਼ਿਸ਼ ਹੁੰਦੀ ਹੈ ਕਿ ਜਿੱਥੇ ਕਣਕ ਚੁੱਕੀ ਜਾਂਦੀ ਉੱਥੇ ਚੁਕਾ ਦਿਓ, ਤੇ ਆੜ੍ਹਤੀ ਪ੍ਰਾਈਵੇਟ ਬੰਦੇ ਨੂੰ ਚੁਕਾ ਦਿੰਦੇ ਆ। ਇਸ ਕਰਕੇ ਮੈਂ ਆਇਆ ਸੀਗਾ, ਸਾਰੇ ਅਫਸਰ ਨਾਲ ਨੇ, ਸਾਰੇ ਪ੍ਰਬੰਧ। ਵੈਸੇ ਇਹਨਾਂ ਦਾ ਜਿਹੜਾ ਸਾਡਾ ਟਰਾਂਸਪੋਰਟ ਵਾਲਾ ਟੈਂਡਰ ਜਿਹਦੇ ਕੋਲ ਆ, ਉਸ ਬੰਦੇ ਦੀ ਮਤਲਬ ਜਿਹੜੀ ਉਹਦੇ ਕੋਲ ਪੂਰਾ ਨਹੀਂ ਹੋਇਆ ਟਰਾਂਸਪੋਰਟ ਦਾ ਕੰਮ, ਉਹ ਵੀ ਮੈਂ ਇਹਨਾਂ ਨੂੰ ਕਿਹਾ ਕਿ ਉਹਨੂੰ ਬਲੈਕ ਲਿਸਟ ਕਰੋ। ਸਾਨੂੰ ਕਿਸੇ ਟੈਂਡਰ ਵਾਲੇ ਨਾਲ ਨਹੀਂ, ਸਾਨੂੰ ਤੇ ਕਿਸਾਨਾਂ ਨਾਲ ਤੇ ਆੜ੍ਹਤੀਆਂ ਦੇ ਨਾਲ। ਅਸੀਂ ਫਸਲ ਨਹੀਂ ਖਰਾਬ ਹੋਣਾ ਹੋਣ ਦੇਣੀ, ਭਾਵੇਂ ਜੋ ਮਰਜ਼ੀ ਹੋ ਜਾਏ। ਸੋ ਇਸ ਕਰਕੇ ਉਹ ਵੀ ਮੈਂ ਇਹਨਾਂ ਨੂੰ ਹਦਾਇਤ ਕੀਤੀ ਹੈ ਕਿ ਜੇ ਉਹਦੀ ਕੋਈ ਪ੍ਰੋਬਲਮ ਹੈ, ਉਹ ਨਹੀਂ ਕਰ ਰਿਹਾ, ਨਹੀਂ ਚੁੱਕ ਰਿਹਾ, ਤਾਂ ਉਹਦੇ ਖਿਲਾਫ ਕਾਰਵਾਈ।
ਕੈਬਨਿਟ ਮੰਤਰੀ ਨੇ ਅਧਿਕਾਰੀਆਂ ਨੂੰ ਸਪਸ਼ਟ ਨਿਰਦੇਸ਼ ਦਿੱਤੇ ਨੇ ਕਿ ਚੌਵੀ ਘੰਟਿਆਂ ਦੇ ਅੰਦਰ ਲਿਆਂਦੀ ਗਈ ਸੁੱਕੀ ਫਸਲ ਦੀ ਸਰਕਾਰੀ ਨਿਲਾਮੀ ਨੂੰ ਯਕੀਨੀ ਬਣਾਇਆ ਜਾਵੇ। ਭੁਗਤਾਨ ਅਠਤਾਲੀ ਘੰਟਿਆਂ ਦੇ ਅੰਦਰ ਅੰਦਰ ਕੀਤਾ ਜਾਣਾ ਚਾਹੀਦਾ ਹੈ ਅਤੇ ਖਰੀਦੀ ਗਈ ਫਸਲ ਨੂੰ ਬਹੱਤਰ ਘੰਟਿਆਂ ਦੇ ਅੰਦਰ ਅੰਦਰ ਚੁੱਕਿਆ ਜਾਣਾ ਚਾਹੀਦਾ ਹੈ। ਪੰਜਾਬ ਦੇ ਵਿੱਚ ਆਪ ਦੀ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਟੋਬਿਆਂ ਦੀ ਸਫਾਈ ਮੁਹਿੰਮ ਦੇ ਨਤੀਜੇ ਵਿਖਣੇ ਸ਼ੁਰੂ ਹੋ ਗਏ ਨੇ। ਲੁਧਿਆਣਾ ਜ਼ਿਲ੍ਹੇ ਦੇ ਸ਼ਹਿਰ ਖੰਨਾ ਦੇ ਪਿੰਡ ਭੁਮੱਦੀ ਦੇ ਟੋਬੇ ਦੀ ਕਰੀਬ ਪੰਜਾਹ ਸਾਲ ਬਾਅਦ ਸਫਾਈ ਹੋਈ ਹੈ, ਜਿੱਥੇ ਪੰਜਾਬ ਦੇ ਪੰਚਾਇਤ ਮੰਤਰੀ ਨੇ ਖੰਨਾ ਤੋਂ ਵਿਧਾਇਕ ਤਰੁਣਪ੍ਰੀਤ ਸਿੰਘ ਸੋਂਦ ਨੇ ਖੁਦ ਪਿੰਡ ਭਮੁੱਦੀ ਪਹੁੰਚ ਕੇ ਟੋਬੇ ਦੀ ਸਾਫ਼ ਸਫਾਈ ਦਾ ਨਿਰੀਖਣ ਕੀਤਾ। ਇਸ ਸੰਬੰਧੀ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਨੇ ਜਾਣਕਾਰੀ ਦਿੱਤੀ ਤੇ ਕਿਹਾ ਕਿ ਪਿੰਡਾਂ ਦੇ ਟੋਬੇ ਦੀ ਸਫਾਈ ਦਾ ਕੰਮ ਜੰਗੀ ਪੱਧਰ ਉੱਤੇ ਚੱਲ ਰਿਹਾ ਹੈ। ਪਹਿਲਾਂ ਰਹੀਆਂ ਸਰਕਾਰਾਂ ਨੇ ਪਿੰਡਾਂ ਦੇ ਛੱਪੜਾਂ ਦੀ ਕਦੇ ਸਾਰ ਨਹੀਂ ਲਈ ਸੀ, ਪਰ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਯੋਗ ਅਗਵਾਈ ਸਦਕਾ ਇਹ ਸੰਭਵ ਹੋ ਸਕਿਆ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਦੀ ਯੋਗ ਅਗਵਾਈ 'ਚ ਸਰਕਾਰ ਚੱਲਦੀ ਹੈ, ਇੱਕੋ ਇੱਕ ਟੀਚਾ ਮਿੱਥਿਆ ਕਿ ਇੱਕ ਤਾਂ ਸਾਰੇ ਦੇ ਸਾਰੇ ਤੇਰਾਂ ਹਜ਼ਾਰ ਦੋ ਸੌ ਛੱਤੀ ਪੰਚਾਇਤਾਂ ਨੇ ਪੰਜਾਬ ਦੀਆਂ। ਮੈਂ ਬਤੌਰ ਪੰਚਾਇਤ ਮਿਨਿਸਟਰ ਪੰਜਾਬ ਹੋਣ ਦੇ ਨਾਤੇ ਸਾਰੇ ਕਿਤੇ ਆਪ ਪਰਸਨਲੀ ਵਿਜ਼ਿਟ ਕਰ ਰਿਹਾ, ਅਲੱਗ-ਅਲੱਗ ਜ਼ਿਲ੍ਹਿਆਂ 'ਚ ਜਾ ਰਿਹਾ, ਰੈਂਡਮਲੀ ਪਿੰਡਾਂ ਦੇ ਟੋਭਿਆਂ ਦੀ ਸਫਾਈ ਦਿਨ ਰਾਤ ਚੱਲਦੀ ਹੈ। ਸਾਰੇ ਪਿੰਡਾਂ ਦੇ ਟੋਭਿਆਂ ਦੀ ਇੱਕ ਤਾਂ ਡੀਵਾਟਰਿੰਗ ਕਰਾ ਰਹੇ ਹਾਂ। ਡੀਵਾਟਰਿੰਗ ਕਰਾਉਣ ਤੋਂ ਬਾਅਦ ਇਹਦੀ ਆ ਜਿਹੜੀ ਗਾਰ, ਜਿਹਨੂੰ ਡੀਸਿਲਟਿੰਗ ਕਹਿੰਦੇ ਆ, ਇਹਦੀ ਡੀਸਿਲਟਿੰਗ ਕਰਾ ਰਹੇ ਹਾਂ ਸਾਰੇ ਦੀ।
ਡੀਸਿਲਟਿੰਗ ਤੋਂ ਬਾਅਦ ਚੋਂ ਇਹਦੇ ਵਿੱਚੋਂ ਇਸ ਟੋਭੇ ਦਾ ਆਕਾਰ ਹੈ ਜਿਹੜਾ, ਉਹ ਬਿਲਕੁਲ ਇੱਕਦਮ ਸਕੁਏਅਰ ਜਾਂ ਰੈਕਟੈਂਗੂਲਰ ਬਣਾਇਆ ਜਾਊਗਾ। ਇਹਦਾ ਸਕੁਏਅਰ ਤੇ ਰੈਕਟੈਂਗੂਲਰ ਬਣਾ ਕੇ ਇਹਦੇ ਅੰਦਰ ਸਾਰੀ ਦੀ ਸਾਰੀ ਜਿਹੜੀ ਵਾਲ ਹੈ, ਇਹਦੀ ਵਾਲ ਕੰਕਰੀਟ ਦੀ ਬਣੂਗੀ, ਲਾਈਨਿੰਗ ਕੀਤੀ ਜਾਊਗੀ। ਇਹਦੀ ਵਾਲ ਦੀ ਲਾਈਨਿੰਗ ਕਰਕੇ ਫਿਰ ਇਹਦੇ ਵਿੱਚ ਸੀਚੇਵਾਲ ਥਾਪਰ ਜਾਂ ਜਿਹੜਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ ਉਰੇ ਅਸੀਂ ਪ੍ਰੋਜੈਕਟ ਬਣਾਵਾਂਗੇ ਤੇ ਉਹ ਸਾਰੇ ਪਿੰਡ ਦਾ ਪਾਣੀ ਪਹਿਲਾਂ ਸੀਚੇਵਾਲ ਮਾਡਲ ਚ ਆਊਗਾ, ਇੱਕ ਚੋਂ ਫਿਰ ਦੂਏ ਚ ਜਾਊ, ਦੂਏ ਤੋਂ ਬਾਅਦ ਚੋਂ ਟਰੀਟਡ ਵਾਟਰ ਜਿਹੜਾ ਹੋਊਗਾ ਇਸ ਫਿਰ ਟੋਬੇ ਦੇ ਵਿੱਚ ਆਊਗਾ। ਇਸ ਟੋਬੇ ਦੇ ਵਿੱਚ ਅਸੀਂ ਸੋਲਰ ਮੋਟਰ ਲਾ ਕੇ ਇਹਦਾ ਪਾਣੀ ਹੈ ਜਿਹੜਾ ਅਸੀਂ ਖੇਤਾਂ ਨੂੰ ਕੱਢਦਾ ਕਰ ਦੇਣਾ। ਇਹ ਜ਼ਿੰਦਗੀ ਭਰ ਦੇ ਲਈ ਜ਼ਿੰਦਗੀ ਭਰ ਦੇ ਲਈ ਇਹ ਜਿਹੜੀ ਸਮੱਸਿਆ ਪਿੰਡਾਂ ਦੇ ਟੋਬਿਆਂ ਦੀ ਹੱਲ ਹੋ। ਇਹ ਪਹਿਲੀ ਵਾਰ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਯੁੱਧ ਸਤਰ ਦੇ ਉੱਤੇ ਇਹ ਟੋਬਿਆਂ ਦੀ ਸਫਾਈ ਦਾ ਕੰਮ ਸ਼ੁਰੂ ਕੀਤਾ। ਔਰ ਮੈਂ ਵਾਅਦਾ ਕਰਦਾ, ਪੰਦਰਾਂ ਹਜ਼ਾਰ ਟੋਬੇ ਜਿੰਨੇ ਨੇ ਪੰਜਾਬ ਦੇ, ਪੰਦਰਾਂ ਹਜ਼ਾਰ ਟੋਬੇ, ਸਾਰੇ ਦੇ ਸਾਰੇ ਟੋਬਿਆਂ ਦੀ ਐਨ ਕਾਇਆ ਕਲਪ ਕਰ ਦਾਂਗੇ, ਇੱਕ ਨੰਬਰ ਦਾ ਵਧੀਆ ਕੰਮ ਕਰਕੇ ਦੇ।
ਇਸ ਮੌਕੇ ਪਿੰਡ ਦੇ ਸਰਪੰਚ ਹਰਮਨਦੀਪ ਸਿੰਘ ਤੇ ਪਿੰਡ ਵਾਸੀਆਂ ਨੇ ਇਸ ਅਹਿਮ ਕਾਰਜ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਵਿਸ਼ੇਸ਼ ਧੰਨਵਾਦ ਕੀਤਾ। ਯੁੱਧ ਨਸ਼ੇ ਵਿਰੁੱਧ ਕਾਰਵਾਈ ਤਹਿਤ ਜਲੰਧਰ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਪੁਲਿਸ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਅਤੇ ਨਸ਼ਾ ਤਸਕਰਾਂ ਵੱਲੋਂ ਸਰਕਾਰੀ ਜ਼ਮੀਨ ਤੇ ਬਣਾਏ ਗਏ ਨਾਜਾਇਜ਼ ਕਬਜ਼ੇ ਵਾਲੇ ਘਰ ਢਹਿ ਢੇਰੀ ਕਰ ਦਿੱਤੇ ਗਏ ਨੇ। ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਬਬਨਦੀਪ ਸਿੰਘ ਲੁਬਾਣਾ ਨੇ ਕਿਹਾ ਹੈ ਕਿ ਇਹਨਾਂ ਨਸ਼ਾ ਤਸਕਰਾਂ ਵੱਲੋਂ ਪੰਚਾਇਤ ਦੀ ਜ਼ਮੀਨ ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਬਜ਼ਾ ਕਰਕੇ ਨਸ਼ੇ ਦਾ ਧੰਦਾ ਕਰ ਰਹੇ ਸਨ। ਇਹਨਾਂ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਐਨਡੀਪੀਐਸ ਐਕਟ ਦੀਆਂ ਕਈ ਧਾਰਾਵਾਂ ਤਹਿਤ ਮਾਮਲੇ ਦਰਜ ਨੇ। ਡੀਐਸਪੀ ਅਨੁਸਾਰ ਢਾਏ ਗਏ ਇਹ ਘਰ ਪੰਚਾਇਤੀ ਜ਼ਮੀਨ ਤੇ ਬਣੇ ਹੋਏ ਸਨ ਅਤੇ ਪੰਚਾਇਤ ਦੀ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਉਹਨਾਂ ਇਹ ਵੀ ਦੱਸਿਆ ਕਿ ਇਹ ਪੂਰਾ ਪਰਿਵਾਰ ਹੀ ਡਰੱਗ ਸਮਗਲਿੰਗ ਦੇ ਵਿੱਚ ਸ਼ਾਮਲ ਸੀ, ਜਿਨ੍ਹਾਂ ਤੇ ਵੱਖ-ਵੱਖ ਥਾਣਿਆਂ ਦੇ ਵਿੱਚ ਐਨਡੀਪੀਐਸ ਐਕਟ ਦੀਆਂ ਵੱਖ-ਵੱਖ ਧਾਰਾਵਾਂ ਤਹਿਤ ਮਾਮਲੇ ਦਰਜ ਨੇ।
ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਜਗ੍ਹਾ ਆਇਡੈਂਟੀਫਾਈ ਕੀਤੀ ਗਈ ਸੀ, ਜਿਸ ਦੇ ਵਿੱਚ ਕਿ ਪੰਚਾਇਤੀ ਜਗ੍ਹਾ ਦੇ ਉੱਤੇ ਇਨਕਰੋਚਮੈਂਟ ਹੋਈ ਸੀ, ਜਿਸ ਦੇ ਤਹਿਤ ਚੱਲਦਿਆਂ ਇਹਨਾਂ ਨੇ ਅ, ਪੰਚਾਇਤ ਨੇ ਮਤਾ ਪਾ ਕੇ ਮਾਨਯੋਗ ਬੀਡੀਪੀ ਸਾਹਿਬ ਨੂੰ ਭੇਜਿਆ ਸੀਗਾ, ਜਿਸ ਦੇ ਤਹਿਤ ਇਹਨਾਂ ਨੂੰ ਕੁਝ ਨੋਟਿਸਸ ਜਿਹੜੇ ਸੀਗੇ ਉਹ ਜਾਰੀ ਕੀਤੇ ਗਏ ਸੀ। ਨੋਟਿਸਸ ਜਾਰੀ ਕਰਨ ਤੋਂ ਬਾਅਦ ਇਹਨਾਂ ਨੇ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਇਹ ਜਿਹੜੀ ਪ੍ਰਾਪਰਟੀ ਬਾਅਦ 'ਚ ਪੜਤਾਲ ਦੇ ਵਿੱਚ ਪਤਾ ਲੱਗਿਆ, ਇਹ ਪ੍ਰਾਪਰਟੀ ਇੱਕ ਹਰਦੀਪ ਸਿੰਘ ਅਲਾਇਸ ਦੀਪਾ ਨਾਮ ਦੇ ਲੜਕੇ ਦੀ ਹੈ, ਜਿਹੜਾ ਜਿਹਦੇ ਖਿਲਾਫ ਨੌਂ ਐਨਡੀਪੀਐਸ ਦੇ ਅਲੱਗ-ਅਲੱਗ ਮੁਕੱਦਮੇ ਦਰਜ ਹਨ। ਇਸ ਦੇ ਫਾਦਰ ਸਰਬਜੀਤ ਸਿੰਘ, ਉਹਨਾਂ ਤੇ ਵੀ ਐਨਡੀਪੀਐਸ ਦੇ ਮੁਕੱਦਮੇ ਦਰਜ ਹਨ। ਇਸ ਤੋਂ ਇਲਾਵਾ ਇਹਨਾਂ ਦਾ ਬ੍ਰਦਰ ਜਿਹੜਾ ਹੈ, ਉਸ ਤੇ ਵੀ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ। ਇਹ ਜਿਹੜੇ ਅ, ਸਾਰੀ ਫੈਮਿਲੀ ਜਿਹੜੀ ਹੈ ਡਰੱਗ ਬਿਜ਼ਨਸ ਦੇ ਵਿੱਚ ਇਨਵੋਲਵ ਸੀਗੀ। ਉਸ ਤੋਂ ਬਾਅਦ ਬੀਡੀਪੀਓ ਸਾਹਿਬ ਵੱਲੋਂ ਪੱਤਰ ਨੰਬਰ ਉਨਾਨਵੇਂ ਪੱਚੀ ਚਾਰ ਪੱਚੀ ਨੂੰ ਸਾਨੂੰ ਪੁਲਿਸ ਨੂੰ ਭੇਜਿਆ ਗਿਆ ਕਿ ਪੁਲਿਸ ਅਸਿਸਟੈਂਸ ਦਿੱਤੀ ਜਾਵੇ, ਸਿਕਿਉਰਿਟੀ ਦਿੱਤੀ ਜਾਵੇ, ਤਾਂ ਜੋ ਜਿਹੜੀ ਨਜਾਇਜ਼ ਉਸਾਰੀ ਹੈ ਉਹਨੂੰ ਜਿਹੜੀ ਹੈ ਡਿਮੋਲਿਸ਼ ਕੀਤਾ ਜਾ ਸਕੇ। ਇਸ ਲਈ ਅੱਜ ਅਸੀਂ ਬੀਡੀਪੀਓ ਸਾਹਿਬ ਦੀ ਟੀਮ ਦੇ ਨਾਲ ਇੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਐਸਐਚਓ ਸਦਰ ਦੇ ਨਾਲ ਤੇ ਮੈਂ ਇੱਥੇ ਮੌਜੂਦ ਹਾਂ ਜੀ। ਇਨਕੇ ਖਿਲਾਫ ਜੋ ਮੇਨ ਇਨਕਾ ਬੜਾ ਲੜਕਾ ਹੈ ਹਰਦੀਪ ਸਿੰਘ ਅਲਾਇਸ ਦੀਪਾ, ਉਹਦੇ ਖਿਲਾਫ ਜੀ ਨੌ ਪਰਚੇ ਦਰਜ ਹਨ। ਇਸ ਤੋਂ ਇਲਾਵਾ ਉਸਦੇ ਫਾਦਰ ਦੇ ਉੱਤੇ ਦੋ ਐਨਡੀਪੀਐਸ ਦੇ ਤੇ ਉਹਦੇ ਬ੍ਰਦਰ ਦੇ ਉੱਤੇ ਵੀ ਦੋ ਐਨਡੀਪੀਐਸ ਦੇ ਪਰਚੇ ਦਰਜ ਹਨ। ਸਾਰੀ ਫੈਮਿਲੀ ਡਰੱਗ ਬਿਜ਼ਨਸ ਦੇ ਵਿੱਚ ਇਨਵੋਲਵਡ ਹੈ।
ਸੋ ਆਏ ਦਿਨ ਪੰਜਾਬ ਦੇ ਵਿੱਚ ਨਸ਼ਿਆਂ ਕਾਰਨ ਹੋ ਰਹੀਆਂ ਮੌਤਾਂ ਅਤੇ ਵਿਰੋਧੀਆਂ ਵੱਲੋਂ ਲਗਾਤਾਰ ਸੂਬਾ ਸਰਕਾਰ ਨੂੰ ਨਸ਼ੇ ਦੇ ਮੁੱਦੇ ਤੇ ਘੇਰਨ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਪੱਧਰ ਤੇ ਸੂਬੇ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਡੇਰਾ ਸ਼੍ਰੀ ਮੁਕਤਸਰ ਸਾਹਿਬ ਦੇ ਨਾਮੀ ਹੋਟਲ ਤੇ ਡੇਰਾ ਪ੍ਰੇਮੀਆਂ ਦੇ ਵੱਲੋਂ ਦੋਸ਼ ਲਗਾਏ ਗਏ ਨੇ। ਜੀ ਹਾਂ, ਦਰਅਸਲ ਇੱਕ ਨਾਮੀ ਹੋਟਲ ਨੇ ਡੇਰਾ ਪ੍ਰੇਮੀਆਂ ਨੂੰ ਪਨੀਰ ਦੀ ਜਗ੍ਹਾ ਚਿਕਨ ਖਵਾ ਦਿੱਤਾ, ਜਿਸ ਤੋਂ ਬਾਅਦ ਕਾਫੀ ਬਵਾਲ ਹੋਇਆ। ਡੇਰਾ ਪ੍ਰੇਮੀਆਂ ਨੂੰ ਇੱਕ ਨਾਮੀ ਹੋਟਲ ਨੇ ਪਨੀਰ ਦੀ ਥਾਂ ਚਿਕਨ ਪਰੋਸ ਦਿੱਤਾ, ਜਿਸ ਦਾ ਪਤਾ ਲੱਗਣ ਤੇ ਉੱਤੇ ਖੂਬ ਹੰਗਾਮਾ ਹੋਇਆ। ਗੱਲ ਹੱਥੋਂ ਪਾਈ ਤੱਕ ਵੀ ਪਹੁੰਚ ਗਈ। ਡੇਰਾ ਪ੍ਰੇਮੀ ਨੇ ਦੋਸ਼ ਲਗਾਇਆ ਕਿ ਉਹਨਾਂ ਕਦੇ ਚਿਕਨ ਨਹੀਂ ਖਾਇਆ, ਅਸੀਂ ਪਨੀਰ ਆਰਡਰ ਕੀਤਾ ਸੀ, ਇਹਨਾਂ ਨੇ ਸਾਡਾ ਧਰਮ ਭ੍ਰਸ਼ਟ ਕਰ ਦਿੱਤਾ।
ਮੇਰਾ ਨਾਮ ਸਾਧੂ ਸਿੰਘ, ਤਿਲਕ ਨਗਰ, ਗਲੀ ਨੰਬਰ ਛੇ। ਠੀਕ ਹੈ ਜੀ, ਪ੍ਰੇਮੀ ਬੰਦੇ ਸ਼ੁਰੂ ਤੋਂ ਅਸੀਂ। ਨਾ ਸਾਡੇ ਘਰੇ ਮੀਟ ਬਣਦਾ ਤੇ ਨਾ ਅਸੀਂ ਖਾਈਏ ਤੇ ਨਾ ਅਸੀਂ ਮੀਟ ਵਾਲੇ ਨੂੰ ਵੜਨ ਦਈਏ। ਇਹਨਾਂ ਨੇ ਕੀ ਕੀਤਾ ਮੁੰਡਿਆਂ ਨੇ, ਇਹਨਾਂ ਨੇ ਚਿਕਨ ਉਹਦਾ ਕੀਤਾ ਸੀਗਾ ਪਨੀਰ ਦਾ, ਇਹਨਾਂ ਨੇ ਚਿਕਨ ਉਹਨਾਂ ਦੇ ਮੂਹਰੇ ਰੱਖਤਾ। ਚਿਕਨ ਉਹਨਾਂ ਦੇ ਮੂਹਰੇ ਰੱਖਤਾ, ਉਹਨੇ ਖਾਧਾ। ਜਦੋਂ ਖਾਧਾ ਦੇ ਵਿੱਚ ਹੱਡੀ ਆਈ, ਉਹਨੇ ਥੱਲੇ ਥੁੱਕਤਾ। ਉਹਨੇ ਥੁੱਕਤਾ ਤੇ ਹੱਡੀ ਦਿਖਾਈ ਇਹਨਾਂ ਨੂੰ। ਇਹਨਾਂ ਨੇ ਪਹਿਲਾਂ ਗੱਲ ਨਹੀਂ ਸੁਣੀ, ਪਹਿਲਾਂ ਇਹਨਾਂ ਨੇ ਗੱਲ ਨਹੀਂ ਸੁਣੀ ਕਿਸੇ ਬੰਦੇ ਨੇ ਵੀ। ਘੰਟਾ ਡੇਢ ਘੰਟਾ ਲੱਗੇ ਰਹੇ, ਕਿਸੇ ਨੇ ਗੱਲ ਨਹੀਂ ਸੁਣੀ। ਜਦੋਂ ਘੰਟੇ ਡੇਢ ਘੰਟੇ ਬਾਅਦ ਤੁਸੀਂ ਆਏ ਹੋ, ਇਹ ਸਾਰੇ ਜਣੇ ਇਕੱਠੇ ਹੋ ਗਏ। ਠੀਕ ਆ, ਇਹਨਾਂ ਨੇ ਦੀਨ ਭ੍ਰਸ਼ਟ ਕੀਤਾ ਹੈਗਾ, ਜੋ ਇਹਨਾਂ ਦੇ ਬਣਦੀ ਕਾਰਵਾਈ ਤੁਸੀਂ ਕਰ ਸਕਦੇ ਹੋ। ਠੀਕ ਆ, ਇੱਕ ਚੀਜ਼ ਇਹ ਹੈਗੀ ਹੈ, ਛੇ ਮਹੀਨੇ ਪਹਿਲਾਂ ਵੀ ਇਹਨਾਂ ਨੇ ਦੀਨ ਭ੍ਰਸ਼ਟ ਕੀਤਾ ਸੀ ਸਰਸਾ ਸਰਸਾ ਦਾ, ਡੇਰੇ ਸੱਚੇ ਸੌਦੇ ਦਾ। ਠੀਕ ਆ, ਜਦੋਂ ਤੁਹਾਨੂੰ ਪਤਾ ਵੀ ਇਹ ਅਸੀਂ ਪੁੱਛ ਕੇ ਕਰ ਸਕਦੇ ਹਾਂ, ਤੁਸੀਂ ਪੁੱਛ ਲਓ ਇੱਕ ਵਾਰੀ, ਬਾਈ ਜੀ ਤੁਸੀਂ ਚਿਕਨ ਖਾਂਦੇ ਹੋ ਕਿ ਨਹੀਂ ਖਾਂਦੇ? ਦੂਜੀ ਵਾਰੀ ਪੁੱਛ ਸਕਦੇ ਆ, ਇੱਕ ਵਾਰੀ ਪੁੱਛ ਸਕਦੇ ਆ, ਉਹ ਵੀ ਨਹੀਂ ਪੁੱਛ ਸਕਦੇ, ਉਹ ਵੀ ਨਹੀਂ ਪੁੱਛ ਸਕਦੇ ਇਹ। ਠੀਕ ਆ, ਇਹਨਾਂ ਨੇ ਤਾਂ ਮੇਰੇ ਹਿਸਾਬ ਨਾਲ ਕਈਆਂ ਦੀ ਇਨਵੈਸਟ ਕੀਤਾ ਹੋਊਗਾ, ਇੱਕ ਤਾਂ ਨਹੀਂ ਕੀਤਾ, ਕਈਆਂ ਦੀ ਇਨਵੈਸਟ ਕੀਤਾ ਹੋਊਗਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਗਾਂਹ ਨੂੰ ਤਾਂ ਨਾ ਕਿਸੇ ਨੂੰ ਖੋਣ। ਜਿਹੜਾ ਸਾਡਾ ਦਿਨ ਭ੍ਰਸ਼ਟ ਕੀਤਾ ਉਹ ਤਾਂ ਕਰ ਦਿੱਤਾ ਇਹਨਾਂ ਨੇ, ਗਾਂਹ ਨੂੰ ਤਾਂ ਨਾ ਕਿਸੇ ਨੂੰ ਖੋਣ। ਜੋ ਇਹਨਾਂ ਦੀ ਕਾਰਵਾਈ ਬਣਦੀ ਹੈਗੀ ਉਹ ਇਹਨਾਂ ਦੇ ਕਰੋ।
ਉਧਰ ਦੂਸਰੇ ਪਾਸੇ ਜਦੋਂ ਮੈਨੇਜਰ ਨਾਲ ਗੱਲਬਾਤ ਕੀਤੀ ਗਈ ਤਾਂ ਮੈਨੇਜਰ ਆਪਣੇ ਸਟਾਫ ਨੂੰ ਹੀ ਸਮਝਾਉਂਦਾ ਵਿਖਾਈ ਦਿੱਤਾ ਤੇ ਸਟਾਫ ਨੂੰ ਕੁਝ ਵੀ ਬੋਲਣ ਨਹੀਂ ਦਿੱਤਾ ਗਿਆ।
हमारे पास जो है, मैंने वही सर ऑर्डर किया है पेरी पेरी का ही। और सर हमारे पास सर हमारे पास नॉन वेज ही है, बस नॉन वेज ही हमारे पास है सर। मैंने पहले भी बोला था, अभी भी वही बोलूँगा मैं सर, नॉन वेज ही है सर, वही आया हमारे पास सर, वेज सर है ही नहीं। हाँ जी सर, ये पेरी पेरी उन्होंने बस पेरी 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 बस पेरी पेरी बोला उन्होंने बस, और कुछ नहीं बोला।
परिवार ने क्या मेन्यू देख के बोला ना पेरी पेरी बोला, खुद मार रहे हो ਤੁਸੀਂ?
सर। हाँ सर, मान रहा हूँ सर।
मैनेजर बोल रहे हैं कि
सर जो मेन्यू में है सर, मैं वही दिखाया है सर, मेन्यू में ही वही है सर।
विक्रम से बात करो, विक्रम बात।
सर मेन्यू में ही वही है।
सर, मेन्यू में ही लिखा है पेरी पेरी।
ਪਰ ਤੁਸੀਂ ਉਹ ਤਾਂ ਮੰਨਦੇ ਹੋ ਵੀ ਪੈਰੀ ਪੈਰੀ ਕੱਲਾ ਆਰਡਰ ਦਿੱਤਾ, ਪਰ ਚਿਕਨ ਦਾ ਜਿਹੜੀ ਗੱਲ ਕੀਤੀ ਜਾਏ।
मैंने- सर, वही है पेरी पेरी, एक ही आइटम है सर।
पनीर पिज्जा भी आता है।
आप चेक नहीं है सर, आप चेक कर लीजिए, इसमें चेक कर लीजिए।
क्या लगता है, क्या लगता है, क्या
वो बात पनीर की तो ही नहीं ना, खाली पेरी पेरी की बात है। पनीर की वो बात ही नहीं हो, खाली पेरी पेरी ऑर्डर दिया था ना, पेरी पेरी जो हमारे पास है।
उन्होंने बता दिया आपको।
बोल दिया सर मैंने आपको सर।
जरूरी भी नहीं है सर इनसे बात करना।
ਹੁਣ ਪੀੜਤ ਪਰਿਵਾਰ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਹੋਟਲ ਵਾਲਿਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਅਜਿਹੀ ਘਟਨਾ ਦੁਬਾਰਾ ਕਿਸੇ ਹੋਰ ਨਾਲ ਨਾ ਵਾਪਰ ਸਕੇ। ਸੋ ਫਿਲਹਾਲ ਇਹਨਾਂ ਖਬਰਾਂ ਵਿੱਚ ਇੰਨਾ ਹੀ। ਇਸ ਦੇ ਨਾਲ ਤੁਸੀਂ ਮੈਨੂੰ ਆਗਿਆ। ਸੋ ਜਾਂਦੇ ਜਾਂਦੇ ਇੱਕ ਝਾਤ ਮਾਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੇ।